ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅੱਜ 15 ਅਗਸਤ ਹੈ ਤੇ ਅਸੀਂ ਜ਼ੀਰਾ ਖੜੇ ਹਾਂ। ਜ਼ੀਰਾ ਦੇ ਵਿੱਚ 15 ਅਗਸਤ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ।
ਮੈਂ ਸੂਰਜ ਕੁਮਾਰ ਪੀਸੀਐਸ, ਐਸਡੀਐਮ ਜ਼ੀਰਾ। ਅੱਜ ਅਸੀਂ ਜਿਹੜਾ 78ਵਾਂ ਇੰਡੀਪੈਂਡੈਂਸ ਡੇ ਮਨਾਇਆ ਇੱਥੇ ਜੀਵਨ ਮੱਲ ਸੀਨੀਅਰ ਸੈਕੰਡਰੀ ਸਕੂਲ ਦੇ ਗਰਾਊਂਡ ਦੇ ਵਿੱਚ, ਤੇ ਬੱਚਿਆਂ ਨੇ ਬਹੁਤ ਹੀ ਵਧੀਆ ਪਾਰਟਿਸਿਪੇਟ ਕੀਤਾ ਹੈ, ਚਾਹੇ ਉਹ ਪਰੇਡ ਦੇ ਵਿੱਚ ਸੀ, ਚਾਹੇ ਕਲਚਰਲ ਐਕਟੀਵਿਟੀ ਨੇ, ਅਤੇ ਸਾਰਿਆਂ ਨੂੰ ਇੰਸਪਾਇਰ ਕੀਤਾ ਗਿਆ ਹੈ ਕਿ ਜੋ ਸਾਡੇ ਆਜ਼ਾਦੀ ਘੁਲਾਟੀਏ ਸੀਗੇ ਤੇ ਸ਼ਹੀਦ ਸੀਗੇ, ਜੋ ਉਹਨਾਂ ਦੇ ਸੁਪਨੇ ਸੀ, ਅੱਜ ਅਸੀਂ ਉਹਨਾਂ ਨੂੰ ਸਾਕਾਰ ਕਰਨ ਲਈ ਅੱਗੇ ਯਤਨਸ਼ੀਲ ਹੋਈਏ। ਅਤੇ ਮੈਨੂੰ ਉਮੀਦ ਹੈ ਜਿਹੜੇ ਬੱਚੇ ਅੱਜ ਪਾਰਟਿਸਿਪੇਟ ਕੀਤਾ ਹੈ, ਇਹਨਾਂ ਨੇ ਬਹੁਤ ਜਿਹੜੇ ਆਪਣੀ ਮਿਹਨਤ ਅਤੇ ਆਪਣੇ ਡੈਡੀਕੇਸ਼ਨ ਦਾ ਲੋਹਾ ਮਨਵਾਇਆ ਤੇ ਮੈਨੂੰ ਉਮੀਦ ਹੈ ਵੀ ਅੱਗੇ ਜਾ ਕੇ ਵੀ ਦੇਸ਼ ਅਤੇ ਕੌਮ ਦਾ ਜਿਹੜਾ ਨਾਮ ਰੋਸ਼ਨ ਕਰਨਗੇ ਤੇ ਇਸ
ਤਿਰੰਗਾ ਰੰਗ ਦੇ ਵਿੱਚ ਸਜੇ ਹੋਏ ਗੁਬਾਰੇ ਉਡਾ ਕੇ ਆਜ਼ਾਦੀ ਦਾ ਪੈਗਾਮ ਸੰਕੇਤਕ ਰੂਪ ਦੇ ਵਿੱਚ ਦਿੱਤਾ ਜਾ ਰਿਹਾ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ ਜੀ। ਇਹ ਸੰਕੇਤ
ਪਿਆਰੇ ਦੇਸ਼ ਨੂੰ ਮਿਲੀ। ਪਿਆਰੇ ਜ਼ੀਰਾ ਨਿਵਾਸੀਓ, ਅੱਜ ਅਸੀਂ ਆਪਣੇ ਪਿਆਰੇ ਦੇਸ਼ ਨੂੰ ਮਿਲੀ ਆਜ਼ਾਦੀ ਦੇ 77 ਵਰ੍ਹੇ ਪੂਰੇ ਹੋਣ ਤੇ ਆਜ਼ਾਦੀ ਦਾ ਜਿਹੜਾ ਜਸ਼ਨ ਮਨਾ ਰਹੇ ਹਾਂ। ਇਸ ਮੌਕੇ ਮੈਂ ਆਪ ਸਭ ਨੂੰ ਹਾਰਦਿਕ ਵਧਾਈ ਦਿੰਦਾ ਹਾਂ। ਬਹੁਤ ਸਾਰੇ ਸੰਘਰਸ਼ਾਂ ਅਤੇ ਕੁਰਬਾਨੀਆਂ ਤੋਂ ਬਾਅਦ ਅੱਜ ਆਜ਼ਾਦ ਜ਼ੀਰਾ ਵਿੱਚ ਅਸੀਂ ਸਾਹ ਲੈ ਪਾ ਰਹੇ ਹਾਂ। ਗਦਰ ਲਹਿਰ, ਕੂਕਾ ਲਹਿਰ, ਬੱਬਰ ਅਕਾਲੀ ਲਹਿਰ, ਭਾਰਤ ਛੱਡੋ ਅੰਦੋਲਨ ਵਰਗੀਆਂ ਮਹਾਨ ਲਹਿਰਾਂ ਅਤੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਮਦਨ ਲਾਲ ਢੀਂਗਰਾ ਅਤੇ ਲਾਲਾ ਲਾਜਪਤ ਰਾਏ ਵਰਗੇ ਅਨੇਕਾਂ ਆਜ਼ਾਦੀ ਪਹਿਲਵਾਨਾਂ ਵੱਲੋਂ ਸਮੇਂ-ਸਮੇਂ ਸਿਰ ਆਰੰਭੇ ਗਏ ਆਜ਼ਾਦੀ ਸੰਘਰਸ਼ਾਂ ਸਦਕਾ ਹੀ ਦੇਸ਼ 15 ਅਗਸਤ 1947 ਨੂੰ ਆਜ਼ਾਦ ਹੋਇਆ ਸੀ।
ਨੌਜਵਾਨ ਮੇਰੇ ਭਵਿੱਖ ਦੇ ਵਾਰਸ, ਖੇਤਰਾਂ ਦੇ ਵਿੱਚ ਕਮਾਂਡ ਸੰਭਾਲਣੀ ਹੈ ਦੇਸ਼ ਦੀ। ਅੱਜ ਇਸ ਖੇਡ ਗਰਾਊਂਡ ਆਪਣੇ ਜਾਹੋ ਜਲਾਲ ਦਿਖਾ ਕੇ ਦੁਨੀਆ ਨੂੰ ਦੱਸਦੇ ਹੋਏ, ਇਹਨਾਂ ਦੀ ਤੋਰ ਕੁਝ ਇਸ ਤਰ੍ਹਾਂ ਦੱਸਦੀ ਹੈ ਕਿ ਜੁੱਤੀ ਦੱਸੇ ਕੰਮ ਬੰਦੇ ਦਾ, ਜੁੱਤੀ ਦੱਸੇ ਕੰਮ ਬੰਦੇ ਦਾ, ਹੱਥ ਵਿਖਾਉਂਦੇ ਜ਼ੋਰ, ਅਕਲ ਸਿਆਣਪ ਬੋਲੀ ਦੱਸੇ, ਬਾਣ ਵਿਖਾਉਂਦੀ ਤੋਰ, ਅੱਖਾਂ ਦੱਸਣ ਨੀਤ ਬੰਦੇ ਦੀ, ਕੌਣ ਸਾਧ ਕੌਣ ਚੋਰ, ਕੌਣ ਸਾਧ ਕੌਣ ਚੋਰ।
National Service Scheme ਨਵੋਦਿਆ ਸਕੂਲ ਦੇ ਬੱਚੇ ਔਰ ਉਹਨਾਂ ਤੋਂ ਬਾਅਦ National Service Scheme Girls School ਦੇ ਬੱਚੇ, ਐਨਸੀਸੀ ਐਮਬ੍ਰੋਜ਼ੀਅਲ ਸਕੂਲ ਨਰਿੰਦਰ ਕੌਰ ਪਿੱਛੇ ਦੇ ਵਿਦਿਆਰਥੀ ਨੇ। ਔਰ ਸਭ ਤੋਂ ਅਖੀਰ ਤੇ ਮਾਰਚ ਪਾਸਟ ਦੇ ਬੈਂਡ ਦੇ ਵਿੱਚ ਸ਼ਾਮਲ ਹੋ ਰਹੀ ਹੈ ਸਕੂਲ ਜੀਰਾ ਦੀਆਂ ਬੱਚੀਆਂ ਔਰ ਇਸ 'ਚ ਪਹਿਲੀ ਵਾਰੀ ਸ਼ਾਮਲ ਹੋ ਰਹੀ ਘੋੜਸਵਾਰ ਵਿਦਿਆਰਥੀ ਨਿਊ ਪੈਰਾਡਾਈਜ਼ ਸਕੂਲ ਦੇ ਬੱਚੇ। ਬਹੁਤ ਹੀ ਖੂਬਸੂਰਤ ਵਰਦੀ।